ਤਾਂ ਜੀ ਹਾਂ, ਰੰਗਲਾ ਤੇ ਵਸਦਾ ਪੰਜਾਬ ਬਣਾਉਂਦੇ ਬਣਾਉਂਦੇ ਆਖਿਰ ਪੰਜਾਬ ਗੂੰਜਦਾ ਪੰਜਾਬ ਕਦੋਂ ਬਣ ਗਿਆ? ਦੱਸੋ ਕਿ ਕੀ ਸਮਝੀਏ? ਪੰਜਾਬ ਗੂੰਜ ਰਿਹਾ ਹੈ ਗੋਲੀਆਂ ਦੀ ਤਾੜ-ਤਾੜ ਦੇ ਨਾਲ, ਪੰਜਾਬ ਗੂੰਜ ਰਿਹਾ ਹੈ ਧਮਾਕਿਆਂ ਦੀ ਆਵਾਜ਼ ਦੇ ਨਾਲ। ਪੰਜਾਬ ਦੇ ਵਿੱਚ ਪੁਲਿਸ ਥਾਣਿਆਂ ਨੂੰ, ਪੁਲਿਸ ਚੌਂਕੀਆਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਧਮਾਕੇ ਹੋ ਰਹੇ ਨੇ, ਗ੍ਰੇਨੇਡ ਅਟੈਕ ਹੋ ਰਹੇ ਨੇ ਤੇ ਇਸ ਵਾਰ ਨਿਸ਼ਾਨਾ ਇੱਕ ਸਿਆਸਤਦਾਨ ਨੂੰ ਬਣਾਇਆ ਗਿਆ ਹੈ। ਜੀ ਹਾਂ, ਬੀਜੇਪੀ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਬੀਤੀ ਰਾਤ ਗ੍ਰੇਨੇਡ ਸੁੱਟਿਆ ਗਿਆ, ਧਮਾਕਾ ਹੋਇਆ, ਜਿਸ ਦੀ ਮੌਕੇ ਦੀ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ। ਇਸ ਪੂਰੀ ਘਟਨਾਕ੍ਰਮ ਦੇ ਨਾਲ ਜੁੜੀ ਇੱਕ ਰਿਪੋਰਟ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਜਿਸ ਦੇ ਰਾਹੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਸ ਤੋਂ ਪਹਿਲਾਂ ਅਜਿਹੇ ਕਿੰਨੇ ਹਮਲੇ ਕਦੋਂ ਤੇ ਕਿੱਥੇ ਕਿੱਥੇ ਹੋ ਚੁੱਕੇ ਨੇ। ਲੋ ਰਿਪੋਰਟ ਵੇਖੋ।
ਜੀ ਹਾਂ, ਬੀਜੇਪੀ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਗ੍ਰਨੇਡ ਵਰਗੀ ਸਮੱਗਰੀ ਸੁੱਟ ਕੇ ਧਮਾਕਾ ਕੀਤਾ ਗਿਆ, ਜੋ ਕਿ ਪਿਛਲੇ ਇੱਕ ਹਫ਼ਤੇ ਵਿੱਚ ਹੀ ਅਜਿਹੀ ਤੀਜੀ ਘਟਨਾ ਹੈ। ਇਸ ਧਮਾਕੇ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਮਨੋਰੰਜਨ ਕਾਲੀਆ ਦਾ ਘਰ ਥਾਣੇ ਤੋਂ ਮਹਿਜ਼ 100 ਮੀਟਰ ਦੀ ਦੂਰੀ ਤੇ ਹੈ ਅਤੇ ਇਸ ਧਮਾਕੇ ਦੀ ਇੱਕ CCTV footage ਵੀ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿਵੇਂ ਰਾਤ ਦੇ ਸਮੇਂ ਹੀ ਈ ਰਿਕਸ਼ਾ ਤੇ ਸਵਾਰ ਹੋ ਕੇ ਆਏ ਮੁਲਜ਼ਮਾਂ ਵੱਲੋਂ ਕੋਈ ਚੀਜ਼ ਸੁੱਟੀ ਜਾਂਦੀ ਹੈ ਤੇ ਫਿਰ ਜ਼ੋਰਦਾਰ ਧਮਾਕਾ ਹੁੰਦਾ ਹੈ। ਇੱਕ ਵਾਰ ਤਾਂ ਮਨੋਰੰਜਨ ਕਾਲੀਆ ਨੂੰ ਵੀ ਲੱਗਿਆ ਕਿ ਜਿਵੇਂ ਜ਼ੋਰਦਾਰ ਬਿਜਲੀ ਗਰਜੀ ਹੋਵੇ। ਉਹ ਤਾਂ ਕੁਝ ਦੇਰ ਬਾਅਦ ਸਾਫ਼ ਹੋਇਆ ਕਿ ਅਸਲ ਵਿੱਚ ਹੋਇਆ ਕੀ ਹੈ।
ਸਾਢੇ ਕੁ ਬਾਰਾਂ ਵਜੇ ਵਾਸ਼ਰੂਮ ਗਿਆ, ਲਗਭਗ 1-1:30 ਵਜੇ ਦੇ ਵਿੱਚ ਹੋਇਆ, ਤੁਰੰਤ ਧਮਾਕਾ ਹੋਇਆ ਕਾਫੀ ਬੜਾ। ਮੈਂ ਸੋਚਿਆ ਸ਼ਾਇਦ ਟਰਾਂਸਫਾਰਮਰ ਦਾ, ਕਿਉਂਕਿ ਅੱਗੇ ਵੀ ਕਈ ਵਾਰੀ ਹੁੰਦਾ ਕਿ ਬਈ ਓਵਰਲੋਡ ਹੋ ਗਿਆ ਟਰਾਂਸਫਾਰਮਰ। ਮੈਂ ਫਿਰ ਮਤਲਬ ਥੋੜ੍ਹਾ ਜਿਹਾ ਸੁੱਤਾ ਪਿਆ, ਬਾਹਰੋਂ ਫਿਰ ਲੋਕਾਂ ਨੇ ਦੱਸਿਆ ਵੀ ਢਾਬੇ ਤੋਂ ਲੋਕਾਂ ਨੇ ਕਿ ਵੀ ਇਸ ਤਰ੍ਹਾਂ ਇੱਥੇ। ਫਿਰ ਮੈਂ ਆਫਿਸ ਨੂੰ ਵੀ ਫੋਨ ਕੀਤਾ, ਫੋਨ ਆਪਣੇ ਸੀਪੀ ਦਾ ਹੀ ਫੋਨ ਆਇਆ, ਤੋ ਪੁਲਿਸ ਆਈ ਹੈ। ਹੁਣ ਬਾਕੀ ਦੇਖਦੇ ਹਾਂ। ਹੁਣ ਗੇਟ ਤੇ ਲੱਗਾ, ਮੈਨੂੰ ਜੋ ਲੱਗਦਾ ਕਿ ਗੇਟ ਤੇ ਆ 7-10 ਫੁੱਟ ਤੇ ਅੱਗੇ ਜਿਹੜੇ ਹੈਗੇ ਦਰਵਾਜ਼ੇ ਗਿਰੇ ਹੋਏ, ਉਹਨਾਂ ਨੇ ਜਿਹੜੀਆਂ ਮਤਲਬ ਫੋਟੋ ਵੀ ਲੱਗੀਆਂ ਸੀਗੀਆਂ, ਉਹ ਵੀ ਧਮਕ ਧਮਕ ਨਾਲ ਥੱਲੇ ਗਿਰ ਗਈਆਂ।
ਰਾਤ ਨੂੰ ਇੱਕ ਸਵਾ ਇੱਕ ਵਜੇ ਦੇ ਵਿੱਚ ਈ ਰਿਕਸ਼ਾ ਦੇ ਵਿੱਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ। ਉਹਨਾਂ ਨੇ ਆਪਣੀ ਈ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਣੀਆਂ ਤੱਕ ਸੀਗੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜ੍ਹੀ ਹੈ ਉਹ ਵੀ ਡੈਮੇਜ ਹੋ ਗਈ।
ਇਸ ਧਮਾਕੇ ਤੋਂ ਬਾਅਦ ਸੂਬੇ ਦੀ ਹੀ ਨਹੀਂ, ਦੇਸ਼ ਦੀ ਸਿਆਸਤ ਵਿੱਚ ਵੀ ਭੂਚਾਲ ਆ ਗਿਆ। ਇੱਕ ਤਾਂ ਸ਼ਾਇਦ ਪੁਲਿਸ ਦੇ ਵੀ ਸੀਨੀਅਰ ਅਧਿਕਾਰੀਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੋਣੀ ਹੈ ਕਿ ਆਖਿਰ ਇਹ ਹੋ ਕੀ ਗਿਆ। ਪੁਲਿਸ ਦੀਆਂ ਟੀਮਾਂ, ਫੋਰੈਂਸਿਕ ਟੀਮਾਂ, ਵੱਡੇ ਸਿਆਸੀ ਆਗੂ ਮਨੋਰੰਜਨ ਕਾਲੀਆ ਦੇ ਘਰ ਪਹੁੰਚਣ ਲੱਗੇ। ਪੁਲਿਸ ਦੀ ਕਾਰਗੁਜ਼ਾਰੀ ਤੇ ਮੁੜ ਸਵਾਲ ਉੱਠਣ ਲੱਗੇ, ਪਰ ਇਸ ਸਭ ਦੇ ਵਿਚਾਲੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਦੁਪਹਿਰ ਕਰੀਬ 2 ਵਜੇ ਮੀਡੀਆ ਦੇ ਸਾਹਮਣੇ ਆਏ ਅਤੇ ਦਾਅਵਾ ਕੀਤਾ ਕਿ ਮਨੋਰੰਜਨ ਕਾਲੀਆ ਦੇ ਘਰ ਵਿੱਚ ਹੋਏ ਬਲਾਸਟ ਦੇ ਮਾਮਲੇ ਵਿੱਚ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਜੀ ਹਾਂ, ਉਹਨਾਂ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੱਤੀ ਕਿ ਇਸ ਮਾਮਲੇ ਵਿੱਚ 2 ਮੁਲਜ਼ਮਾਂ ਨੂੰ ਕਾਬੂ ਕਰ ਲਿਆ ਅਤੇ ਇਸ ਹਮਲੇ ਵਿੱਚ ਵਰਤਿਆ ਈ ਰਿਕਸ਼ਾ ਵੀ ਬਰਾਮਦ ਕਰ ਲਿਆ। ਦਾਅਵਾ ਕੀਤਾ ਗਿਆ ਕਿ ਇਹਨਾਂ ਮੁਲਜ਼ਮਾਂ ਨੂੰ 12 ਘੰਟਿਆਂ ਅੰਦਰ ਕਾਬੂ ਕਰ ਲਿਆ ਗਿਆ ਹੈ। ਨਾਲ ਹੀ ਦਾਅਵਾ ਇਹ ਵੀ ਕੀਤਾ ਗਿਆ ਕਿ ਇਸ ਹਮਲੇ ਪਿੱਛੇ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦਾ ਹੱਥ ਹੈ ਅਤੇ ਇਸ ਹਮਲੇ ਵਿੱਚ ਪਾਕਿਸਤਾਨ ਵਿੱਚ ਬੈਠੇ ਡੌਨ ਸ਼ਹਿਜ਼ਾਦ ਭੱਟੀ, ਜਿਸ਼ਾਨ ਅਖਤਰ, ਇਸ ਦੇ ਨਾਲ ਲਾਰੈਂਸ ਬਿਸ਼ਨੋਈ ਗੈਂਗ ਦਾ ਵੀ ਲਿੰਕ ਨਿਕਲ ਕੇ ਸਾਹਮਣੇ ਆਇਆ ਹੈ।
पंजाब पुलिस के ऑफिसर्स ने और जो टीम्स हैं उन्होंने लगातार काम करते हुए 12 घंटे के अंदर इस केस को ट्रेस कर लिया है और इसमें दो मुलजिम गिरफ्तार किए जा चुके हैं। <clears throat> ये एक बहुत मेजर एक इंसिडेंट था जो कम्युनल हार्मनी डिस्टर्ब करने के लिए लोगों ने किया और जहां तक इनिशियल इन्वेस्टिगेशन से जो हमें जानकारियां प्राप्त हुई हैं कि एक मेजर कॉन्स्पिरेसी थी जो पाकिस्तान के ISI के द्वारा रची गई थी और इसमें जीशान अख्तर, जो कि एक एसोसिएट है लॉरेंस बिश्नोई और गैंगस्टर शहजाद भट्टी का, उन्होंने मिलकर ये एक साजिश रची थी और इसमें जो बीकेआई के, जो बाबर खालसा इंटरनेशनल के लिंक्स हैं, उनको भी प्रोब किया जा रहा है। हमारी टीमें, हमने जैसा कि मैंने बताया कि दो मुलजिम इसमें गिरफ्तार किए जा चुके हैं। जो ऑटो रिक्शा इस्तेमाल हुआ था, वो भी रिकवर हो चुका है।
ਦੱਸ ਦਈਏ ਕਿ ਜਿਸ਼ਾਨ ਅਖਤਰ ਉਹੀ ਹੈ ਜਿਸ ਦਾ ਨਾਮ ਮੁੰਬਈ ਦੇ ਬਹੁਤ ਚਰਚਿਤ ਬਾਬਾ ਸੱਦੀਕੀ ਕਤਲਕਾਂਡ ਵਿੱਚ ਵੀ ਸਾਹਮਣੇ ਆਇਆ ਸੀ ਅਤੇ ਸ਼ਹਿਜ਼ਾਦ ਭੱਟੀ ਉਹ ਹੈ ਜਿਸ ਨੂੰ ਲਾਰੈਂਸ ਬਿਸ਼ਨੋਈ ਨੇ ਵੀਡੀਓ ਕਾਲ ਕਰ ਈਦ ਦੀ ਵਧਾਈ ਦਿੱਤੀ ਸੀ ਅਤੇ ਜਿਸ ਨੇ ਬੀਤੇ ਦਿਨੀ ਜਲੰਧਰ ਵਿੱਚ ਹੀ ਇੱਕ ਯੂਟਿਊਬਰ ਦੇ ਘਰ ਤੇ ਗ੍ਰਨੇਡ ਅਟੈਕ ਕਰਵਾਇਆ ਸੀ। ਦੋਵੇਂ ਮੁਲਜ਼ਮ ਜਲੰਧਰ ਦੇ ਹੀ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਪਛਾਣ ਹੈਰੀ ਅਤੇ ਸਤੀਸ਼ ਦੇ ਵਜੋਂ ਹੋਈ ਹੈ। ਉਹ ਇਸ ਸਭ ਦੇ ਵਿਚਾਲੇ ਇੱਕ ਬੜਾ ਖਾਸ ਬਿਆਨ ਤਾਂ ਅਸੀਂ ਤੁਹਾਨੂੰ ਸੁਣਾਉਣਾ ਹੀ ਭੁੱਲ ਗਏ। ਐਡੀਟਰ ਸਾਹਿਬ, ਸੁਣਾਇਓ ਜ਼ਰਾ।
देखो, I can only tell you that Punjab Police is a very competent police force. ਜਿੰਨੇ ਸਾਡੇ ਗ੍ਰੇਨੇਡ ਅਟੈਕਸ ਹੋਏ ਆ, most of these grenade attacks have been cracked by the Punjab Police.
ਜੀ ਹਾਂ, ਸਪੈਸ਼ਲ ਡੀਜੀਪੀ ਸਾਹਿਬ ਦਾ ਕਹਿਣਾ ਸੀ ਕਿ ਪੰਜਾਬ ਪੁਲਿਸ ਬੜੀ ਹੀ ਕੰਪੀਟੈਂਟ ਯਾਨੀ ਕਿ ਕਾਬਿਲ ਪੁਲਿਸ ਹੈ। ਜੀ ਹਾਂ, ਪੰਜਾਬ ਪੁਲਿਸ ਵਾਕਈ ਬੜੀ ਜ਼ਿਆਦਾ ਕਾਬਿਲ ਹੈ। ਮੁਲਜ਼ਮ ਤਾਂ ਪੰਜਾਬ ਪੁਲਿਸ ਦੇ ਨਾਂ ਤੋਂ ਥਰ-ਥਰ ਕੰਬਦੇ ਨੇ। ਸ਼ਾਇਦ ਇਸੇ ਲਈ ਸਭ ਤੋਂ ਵੱਧ ਧਮਾਕੇ ਥਾਣੇ ਜਾਂ ਚੌਕੀਆਂ ਵਿੱਚ ਜਾਂ ਫਿਰ ਇਹਨਾਂ ਦੇ ਨੇੜੇ ਕਰ ਰਹੇ ਨੇ। ਜੇਕਰ ਹੁਣ ਤੱਕ ਸੂਬੇ ਵਿੱਚ ਹੋਏ ਧਮਾਕਿਆਂ ਦੀ ਗੱਲ ਕਰੀਏ, 27 ਅਕਤੂਬਰ ਨੂੰ ਮਾਨਸਾ ਦੇ ਇੱਕ ਪੈਟਰੋਲ ਪੰਪ ਨੇੜੇ ਗ੍ਰਨੇਡ ਧਮਾਕਾ ਹੋਇਆ। 24 ਨਵੰਬਰ ਨੂੰ ਅਜਨਾਲਾ ਪੁਲਿਸ ਸਟੇਸ਼ਨ ਦੇ ਬਾਹਰ ਰੱਖਿਆ ਗਿਆ ਆਈਈਡੀ। 29 ਨਵੰਬਰ ਨੂੰ ਗੁਰਬਖਸ਼ ਨਗਰ ਥਾਣਾ ਗੇਟ ਹਕੀਮਾ ਨੇੜੇ ਧਮਾਕਾ। 2 ਦਸੰਬਰ ਨਵਾਂ ਸ਼ਹਿਰ ਦੀ ਪੁਲਿਸ ਚੌਕੀ ਆਸਰੋਂ ਤੇ ਗ੍ਰਨੇਡ ਅਟੈਕ। 4 ਦਸੰਬਰ ਨੂੰ ਮਜੀਠਾ ਪੁਲਿਸ ਸਟੇਸ਼ਨ ਨੇੜੇ ਗ੍ਰਨੇਡ ਸੁੱਟਿਆ ਗਿਆ। 12 ਦਸੰਬਰ ਬਟਾਲਾ ਦੇ ਥਾਣਾ ਘਣੀਆਂ ਦੇ ਬਾਂਗਰ ਵਿੱਚ ਗ੍ਰਨੇਡ ਹਮਲਾ। 17 ਦਸੰਬਰ ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਥਾਣੇ ਵਿੱਚ ਧਮਾਕਾ। 19 ਦਸੰਬਰ ਗੁਰਦਾਸਪੁਰ ਦੇ ਕਲਾਨੌਰ ਦੀ ਪੁਲਿਸ ਚੌਕੀ ਵਿੱਚ ਬਖਸ਼ੀਵਾਲ ਤੇ ਗ੍ਰਨੇਡ ਹਮਲਾ। 9 ਜਨਵਰੀ ਅੰਮ੍ਰਿਤਸਰ ਗੁਮਟਾਲਾ ਪੁਲਿਸ ਚੌਕੀ। 15 ਜਨਵਰੀ ਅੰਮ੍ਰਿਤਸਰ ਦੇ ਜੈਂਤੀਪੁਰ ਸ਼ਰਾਬ ਕਾਰੋਬਾਰੀ ਦੇ ਘਰ ਤੇ ਗ੍ਰਨੇਡ ਹਮਲਾ। 15 ਮਾਰਚ ਅੰਮ੍ਰਿਤਸਰ ਵਿੱਚ ਠਾਕੁਰ ਮੰਦਿਰ ਨੇੜੇ ਬਲਾਸਟ ਹੋਇਆ। 21 ਮਾਰਚ ਬਟਾਲਾ ਦੇ ਇਮਲੀ ਮੁਹੱਲੇ ਵਿੱਚ ਧਮਾਕਾ ਹੋਇਆ। 1 ਅਪ੍ਰੈਲ ਪਾਤੜਾਂ ਵਿੱਚ ਪੁਲਿਸ ਚੌਕੀ ਬਾਦਸ਼ਾਹਪੁਰ ਵਿੱਚ ਅਜਿਹੀ ਘਟਨਾ ਵਾਪਰੀ। 7 ਅਪ੍ਰੈਲ ਬਟਾਲਾ ਦੇ ਕਿਲਾ ਲਾਲ ਸਿੰਘ ਪੁਲਿਸ ਸਟੇਸ਼ਨ ਨੇੜੇ ਧਮਾਕਾ ਹੋਇਆ।
ਤਾਂ ਜੀ ਹਾਂ, ਇਸ ਗੱਲ ਤੋਂ ਇਨਕਾਰ ਬਿਲਕੁਲ ਨਹੀਂ ਕੀਤਾ ਜਾ ਸਕਦਾ ਕਿ ਪੰਜਾਬ ਪੁਲਿਸ ਕਾਰਵਾਈ ਨਹੀਂ ਕਰ ਰਹੀ, ਕਾਰਵਾਈ ਹੋ ਰਹੀ ਹੈ। ਜਦੋਂ ਵੀ ਅਜਿਹੇ ਹਮਲੇ ਹੁੰਦੇ ਨੇ, ਕਾਰਵਾਈ ਹੁੰਦੀ ਹੈ, ਪੁਲਿਸ ਦਾ ਐਕਸ਼ਨ ਵੇਖਣ ਨੂੰ ਮਿਲਦਾ ਹੈ, ਮੁਲਜ਼ਮਾਂ ਦੀ ਗ੍ਰਿਫਤਾਰੀ ਹੁੰਦੀ ਹੈ, ਜਿਵੇਂ ਕਿ ਇਸ ਵਾਰ ਵੀ ਹੋਇਆ। ਪਰ ਵੱਡਾ ਸਵਾਲ ਇਹੋ ਬਰਕਰਾਰ ਹੈ ਕਿ ਜਦੋਂ ਪੁਲਿਸ ਦੀ ਕਾਰਵਾਈ ਹੁੰਦੀ ਹੈ, ਉਸ ਤੋਂ ਬਾਅਦ ਅਜਿਹਾ ਇੱਕ ਹੋਰ ਹਮਲਾ ਕਿਉਂ ਹੋ ਜਾਂਦਾ ਹੈ? ਦੱਸੋ ਕਿ ਕੀ ਸਮਝੀਏ? ਖੈਰ, ਇੱਕ ਪਾਸੇ ਤਾਂ ਮਨੋਰੰਜਨ ਕਾਲੀਆ ਦੀ ਰਿਹਾਇਸ਼ ਤੇ ਗ੍ਰੇਨੇਡ ਅਟੈਕ ਹੋਇਆ ਤੇ ਹੁਣ ਇਸ ਮਾਮਲੇ 'ਚ ਸਿਆਸਤ ਵੀ ਖੂਬ ਗਰਮਾਉਣ ਲੱਗੀ ਹੈ। ਇਲਜ਼ਾਮ ਤਰਾਸ਼ੀਆਂ ਦਾ ਦੌਰ ਸ਼ੁਰੂ ਹੋ ਗਿਆ ਹੈ। ਕੇਂਦਰ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧ ਰਹੀ ਹੈ, ਪੰਜਾਬ ਸਰਕਾਰ ਕੇਂਦਰ ਨੂੰ ਕਟਹਿਰੇ 'ਚ ਖੜੀ ਕਰ ਰਹੀ ਹੈ। ਇਸ ਸਭ ਦੇ ਵਿਚਾਲੇ ਇੱਕ ਨਾਮ ਲਗਾਤਾਰ ਗੂੰਜ ਰਿਹਾ ਹੈ, ਇਹ ਨਾਮ ਹੈ ਲਾਰੈਂਸ ਬਿਸ਼ਨੋਈ ਦਾ।
ਸਮਝ ਨਹੀਂ ਆ ਰਿਹਾ ਕਿ ਪੰਜਾਬ ਹੈ ਜਾਂ ਤਾਲਿਬਾਨ। ਆਏ ਦਿਨ ਸ਼ਰੇਆਮ ਗ੍ਰੇਨੇਡ ਹਮਲੇ ਹੋ ਰਹੇ ਨੇ। ਪੁਲਿਸ ਚੌਕੀ ਸੁਰੱਖਿਅਤ ਨਹੀਂ, ਸਿਆਸੀ ਲੀਡਰ ਸੁਰੱਖਿਅਤ ਨਹੀਂ, ਸੋਸ਼ਲ ਮੀਡੀਆ ਇਨਫਲੂਐਂਸਰ ਸੁਰੱਖਿਅਤ ਨਹੀਂ, ਤਾਂ ਜਨਾਬ ਆਮ ਲੋਕਾਂ ਨੇ ਸੁਰੱਖਿਅਤ ਕਿੱਥੋਂ ਹੋਣਾ ਹੈ? ਤੜਕਸਾਰ ਕਰੀਬ 1 ਵਜੇ ਪੁਲਿਸ ਸਟੇਸ਼ਨ ਦੇ ਨਜ਼ਦੀਕ ਸਾਬਕਾ ਮੰਤਰੀ ਅਤੇ ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰੇਨੇਡ ਸੁੱਟਿਆ ਗਿਆ। ਜੀ ਹਾਂ, ਗ੍ਰੇਨੇਡ ਹਮਲਾ ਹੋਇਆ। ਸ਼ੀਸ਼ੇ ਟੁੱਟੇ, ਗੱਡੀ ਨੂੰ ਨੁਕਸਾਨ ਪਹੁੰਚਿਆ। ਹਾਲਾਂਕਿ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਮਲਾ ਹੋਇਆ, ਸਾਰੇ ਪੁੱਛ ਰਹੇ ਨੇ ਕਿੱਥੇ ਹੈ ਪੁਲਿਸ, ਕਿੱਥੇ ਹੈ ਇੰਟੈਲੀਜੈਂਸ, ਕੀ ਕਰ ਰਹੇ ਨੇ ਗ੍ਰਹਿ ਮੰਤਰੀ ਭਗਵੰਤ ਮਾਨ, ਕਿੱਥੇ ਹੈ ਤੁਹਾਡੀਆਂ ਖੁਫੀਆ ਏਜੰਸੀਆਂ? ਜਨਾਬ, ਹੁਣ ਤੁਸੀਂ ਜਵਾਬ ਦੇ ਦਿਓ। ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਵਿੱਚ ਸਭ ਸੁਰੱਖਿਅਤ ਹੈ, ਸਿਆਸੀ ਲੀਡਰਾਂ ਦੀ ਸੁਰੱਖਿਆ ਵਾਪਸ ਲਈ ਜਾ ਰਹੀ ਹੈ, ਤਾਂ ਦੂਜੇ ਪਾਸੇ ਇਹ ਤਸਵੀਰਾਂ ਵੇਖ ਲਓ, ਇਹਨਾਂ ਬਾਰੇ ਕੀ ਬੋਲੋਗੇ? ਹੁਣ ਇਸ ਪ੍ਰਾਪਤੀ ਨੂੰ ਨਾ ਗਿਣਵਾਉਣ ਲੱਗ ਜਿਓ ਕਿ 12 ਘੰਟਿਆਂ ਦੇ ਅੰਦਰ ਅਸੀਂ 2 ਮੁਲਜ਼ਮ ਫੜ ਲਏ। ਲਓ ਜਨਾਬ, ਜਿਸ ਦੀ ਗੱਲ ਕਰਦੇ ਹਾਂ ਉਹ ਗੱਲ ਸੱਚ ਵੀ ਹੋ ਗਈ। ਅਮਨ ਅਰੋੜਾ ਜੀ ਨੇ ਤਾਂ ਕਹਿ ਵੀ ਦਿੱਤਾ।
ਬਲਾਸਟ ਦੇ ਵਿੱਚ ਜੋ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਹੋਇਆ, ਉਹ ਮਹਿਜ਼ 12 ਘੰਟੇ ਦੇ ਵਿੱਚ ਉਹ ਕੇਸ ਹੈ ਜਿਹੜਾ ਉਹ ਬ੍ਰੌਡਲੀ ਸਾਰਾ ਟਰੈਕ ਕਰ ਲਿਆ ਗਿਆ ਹੈ। ਜੋ ਈ ਰਿਕਸ਼ਾ ਵਰਤਿਆ ਗਿਆ, ਉਹ ਕਾਬੂ ਕਰ ਲਿਆ ਗਿਆ ਹੈ।
ਜਨਾਬ, ਉਹ ਤਾਂ ਵਾਰਦਾਤ ਤੋਂ ਬਾਅਦ ਮੁਲਜ਼ਮ ਫੜਨ ਦਾ ਕੰਮ ਹੁੰਦਾ ਹੀ ਹੈ। ਖੈਰ, ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੋਇਆ, ਪੁਲਿਸ ਸਟੇਸ਼ਨ ਚੰਦ ਕਦਮਾਂ ਦੀ ਦੂਰੀ ਤੇ ਸੀ। ਇਹਨਾਂ ਮੁਤਾਬਿਕ ਕੋਈ ਵੀ ਪੁਲਿਸ ਮੁਲਾਜ਼ਮ ਮੌਕੇ ਤੇ ਨਹੀਂ ਪਹੁੰਚਿਆ। ਹੋਰ ਕੀ ਕੀ ਇਲਜ਼ਾਮ ਲਗਾਏ ਨੇ ਕਾਲੀਆ ਨੇ, ਉਹਨਾਂ ਦੀ ਜ਼ੁਬਾਨੀ ਸੁਣੋ।
ਦੇਖੋ, ਗੱਲ ਹੈ ਕਿ ਪਾਕਿਸਤਾਨ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਠੀਕ ਹੈ ਨਾ, ਉਹ ਦੁਸ਼ਮਣੀ ਪੂਰੀ ਨਿਭਾ ਰਿਹਾ, ਠੀਕ ਹੈ। ਜੰਮੂ ਕਸ਼ਮੀਰ 'ਚ ਵੀ, ਪੰਜਾਬ 'ਚ ਵੀ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ ਔਰ ਉਹ ਕੋਲੋਂ ਐਕਸਪੈਕਟ ਕੀਤਾ ਜਾਂਦਾ, ਰਾਈਟ? ਸੋ ਜਿੱਥੇ ਤੱਕ ਸਵਾਲ ਇਹ ਹੈਗਾ ਕਿ ਵੀ law and order, that is a state subject.
ਬਿਲਕੁਲ ਠੀਕ।
ਠੀਕ ਹੈ ਨਾ? ਸੋ ਪ੍ਰਾਇਮਰੀ ਰਿਸਪੌਂਸਿਬਿਲਟੀ ਹੈ, ਕੋਈ ਸਰਕਾਰ ਹੋਵੇ, ਕਿਸੇ ਪਾਰਟੀ ਦੀ ਸਰਕਾਰ ਹੋਵੇ, to maintain the law and order, to make it better, ਬਿਹਤਰ ਕਰਨਾ, ਠੀਕ ਹੈ ਨਾ? ਔਰ ਜਿੰਨੀਆਂ ਪਿਛਲੀਆਂ ਸਰਕਾਰਾਂ ਆਈਆਂ, ਲਾਅ ਐਂਡ ਆਰਡਰ ਮੇਨਟੇਨ ਕਰਨ ਦਾ ਮਤਲਬ ਇਹ ਹੁੰਦਾ ਕਿ ਜੋ ਡੈਟਰੈਂਟ ਇਫੈਕਟ ਹੈ, that must be increased.
ਬਿਲਕੁਲ ਠੀਕ ਹੈ।
ਡੈਟਰੈਂਟ ਇਫੈਕਟ ਹੁੰਦਾ ਹੈ ਕਿ ਬਈ ਖੌਫ ਪੁਲਿਸ ਦਾ, ਸਾਰੀ ਜਗ੍ਹਾ ਪ੍ਰੈਜ਼ੈਂਟ ਨਹੀਂ ਹੁੰਦੀ, ਖੌਫ ਹੁੰਦਾ ਹੈ ਕਿ ਵੀ ਭਾਈ ਮੈਂ ਫੜਿਆ ਜਾਊਂਗਾ ਜੇ ਮੈਨੂੰ ਪਤਾ ਲੱਗ ਜਾਏਗਾ ਪੁਲਿਸ, ਠੀਕ ਹੈ। ਇਹ ਜਿਹੜੇ ਸ਼ਰਾਰਤੀ ਅਨਸਰ ਹੈ, ਮਿਸਕ੍ਰੀਐਂਟਸ ਹੈ, ਇਹ ਉਹਨਾਂ ਤੇ ਡੈਟਰੈਂਟ ਇਫੈਕਟ ਹੋਣਾ ਚਾਹੀਦਾ, ਉਹਦੇ ਨਾਲ ਸ਼ਰੀਫ ਵਿਅਕਤੀ ਬੇਖੌਫ ਹੁੰਦਾ। ਹੁਣ ਹੋਇਆ ਇਹ ਹੈ ਕਿ ਜਦੋਂ ਦੀ aam aadmi party ਸਰਕਾਰ ਆਈ, ਰਿਵਰਸ ਹੋ ਗਿਆ, ਡੈਟਰੈਂਟ ਇਫੈਕਟ ਡਾਇਲੇਟ ਹੋ ਗਿਆ।
ਇਸ ਮਾਮਲੇ ਤੇ ਵਿਰੋਧੀਆਂ ਨੇ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਭਾਜਪਾ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਸਾਰਿਆਂ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਭਗਵੰਤ ਮਾਨ ਦਾ ਅਸਤੀਫਾ ਮੰਗ ਰਹੇ ਨੇ, ਕਿਉਂਕਿ ਉਹਨਾਂ ਮੁਤਾਬਿਕ ਗ੍ਰਹਿ ਵਿਭਾਗ ਤੇ ਮੁੱਖ ਮੰਤਰੀ ਦਾ ਅਹੁਦਾ ਭਗਵੰਤ ਮਾਨ ਕੋਲ ਹੈ ਅਤੇ ਇਹੀ ਡਿਪਾਰਟਮੈਂਟ ਸਭ ਤੋਂ ਵੱਡਾ ਫੇਲਿਅਰ ਹੈ।
ਹੋ ਰਹੀ ਹੈ, ਗੁੰਡਾਗਰਦੀ ਹੋ ਰਹੀ ਹੈ, ਮਾਫੀਆ ਸਿਰ ਚੱਕ ਰਿਹਾ ਹੈ, ਗੈਂਗਸਟਰਸ ਇੱਥੇ ਪਨਪ ਰਹੇ ਹੈ। ਪਰ ਆ ਜੋ ਕੁਝ ਘਟਨਾ ਜਿਹੜੀ ਹੈ ਸਿਲਸਿਲੇਵਾਰ ਹੈ, ਸੀਰੀਅਲ ਬੰਬ ਬਲਾਸਟ ਜੋ ਹੋ ਰਿਹਾ ਹੈ, this is a very well planned, very thought out, ਬੜੇ ਡੂੰਘੇ ਕਿਸੇ ਸ਼ਾਤਰ ਦਿਮਾਗ ਦੀ ਚਾਲ ਹੈ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਕੀਤਾ ਜਾਵੇ। ਆਰਮੀ ਫੋਨ ਹੈ ਕਿ ਜੀ ਸੀਪੀ ਮੈਡਮ ਆ ਰਹੇ ਤੁਹਾਡੇ ਕੋਲ, ਤੇ ਸੀਪੀ ਮੈਡਮ 1.5 ਘੰਟੇ ਬਾਅਦ, and whereas CP herself, she had spoken after she had not answered his call. ਕਾਲ ਨਹੀਂ ਚੱਕੀ, ਮੈਂ ਤਾਂ ਬਿਜ਼ੀ ਸੀ ਕਿਤੇ। ਉਹਨਾਂ ਦੇ ਘਰੇ ਉਹਨਾਂ ਦਾ ਸਟਾਫ ਦੱਸ ਰਿਹਾ ਵੀ ਸਾਨੂੰ ਧਮਾਕੇ ਦੀ ਆਵਾਜ਼ ਸਾਨੂੰ ਸੁਣ ਗਈ ਸੀਗੀ। ਹੋ ਕੀ ਰਿਹਾ ਹੈ?
Everybody has been reduced to basically puppets. ਮੈਂ ਬੜਾ ਗੰਭੀਰਤਾ ਨਾਲ ਕਹਿ ਰਿਹਾ ਸਾਹਿਬ, whether it is Bhagwant Mann ji, whether it is the DGP police, ਇਹਨਾਂ ਸਾਰਿਆਂ ਦੇ ਫੰਗ ਕੱਤਰ ਰੱਖੇ ਆ ਜਿਹੜੇ ਆਏ ਬੈਠੇ ਇੱਥੇ। ਇਹ ਦਿੱਲੀ ਵਾਲੇ ਆਏ ਬੈਠੇ ਆ। ਐਵਰੀ ਪੋਸਟਿੰਗ, ਹਰੇਕ ਕਮਿਸ਼ਨਰ ਨੂੰ, ਕਮਿਸ਼ਨਰ ਸਾਡਾ ਇੱਕ ਥਾਣੇ ਵਾਲੇ ਨੂੰ ਪਤਾ ਵੀ ਜਦ ਤੱਕ ਇਹ ਨਹੀਂ ਕਹਿਣਗੇ ਉਦੋਂ ਨਹੀਂ ਤਬਾਦਲਾ ਹੁੰਦਾ।
ਸਤਿਕਾਰਯੋਗ ਮਨੋਰੰਜਨ ਕਾਲੀਆ ਜੀ, ਜਿਹੜੇ ਬਹੁਤ ਵੱਡੇ ਮਦਈ ਨੇ ਹਿੰਦੂ ਸਿੱਖ ਏਕਤਾ ਦੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। All is not well. ਔਰ ਚੀਫ ਮਿਨਿਸਟਰ ਸਾਹਿਬ ਔਰ ਉਹਨਾਂ ਦੀ ਪੁਲਿਸ, ਮੈਂ ਸਮਝਦਾ ਕਿ ਬਹੁਤ ਵੱਡਾ ਫੇਲੀਅਰ ਹੋਇਆ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਸਿਕਿਉਰਿਟੀ ਕਿਵੇਂ ਹੈ? ਕਹਿੰਦੇ ਸਿਕਿਉਰਿਟੀ ਕੀ ਹੈ, ਰੋਜ਼ ਕਹਿੰਦਾ ਮੈਨੂੰ ਸਾਲ ਬਾਅਦ ਇੱਕ ਵਾਰੀ ਪੁੱਛ ਲੈਂਦੇ ਆ ਤੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਤੁਸੀਂ ਦੇਖਣਾ। ਉਹਨਾਂ ਦੀ ਵੀ ਸਿਕਿਉਰਿਟੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ, ਜਦਕਿ ਇਹ ਬਾਰ-ਬਾਰ ਆ ਰਿਹਾ ਸੀਗਾ ਕਿ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਸਕਦਾ। ਮੇਰੀ ਪੁਰਾਣੀ ਵੀਡੀਓ ਵੀ ਕੱਢ ਲਿਓ, ਮੈਂ ਵੀ ਇਹ ਗੱਲ ਕਹੀ ਸੀ ਕਿ ਆਉਣ ਵਾਲੇ ਸਮੇਂ 'ਚ ਕਿਸੇ ਵੱਡੇ ਲੀਡਰ ਦਾ ਨੁਕਸਾਨ ਹੋ ਸਕਦਾ। Stop politicising the issue. ਇਹ ਬਾਰਡਰ ਸਟੇਟ ਹੈ, ਲਾਅ ਐਂਡ ਆਰਡਰ ਦਾ ਹਮੇਸ਼ਾ ਹੀ ਇੱਥੇ ਬੜਾ ਵੱਡਾ ਮੁੱਦਾ ਰਿਹਾ ਹੈ ਔਰ chief minister Sahib as home minister ਬਹੁਤ ਬੁਰੀ ਤਰ੍ਹਾਂ ਫੇਲ ਹੋ ਰਹੇ ਹੈ, ਕਿਉਂਕਿ ਇਹ 15ਵਾਂ 16ਵਾਂ ਬੰਬ ਬਲਾਸਟ ਹੈ। ਕੱਲ ਵੀ ਹੋਇਆ ਸੀ, ਪਰਸੋਂ ਵੀ ਹੋਇਆ ਸੀ, ਉਸ ਤੋਂ ਇੱਕ ਦਿਨ ਛੱਡ ਕੇ ਵੀ ਹੋਇਆ ਸੀ। ਕੋਈ ਦਿਨ ਇਹ ਜਿਹਾ ਨਹੀਂ ਜਾ ਰਿਹਾ ਜਦੋਂ ਪੰਜਾਬ 'ਚ ਬੰਬ ਬਲਾਸਟ।
ਇੱਕ ਪਾਸੇ ਹਮਲਾ ਹੋਇਆ ਤਾਂ ਦੂਜੇ ਪਾਸੇ ਹਮਲੇ ਦੀ ਨਾਕਾਮੀ ਨੂੰ ਲੈ ਕੇ ਇੱਕ ਦੂਜੇ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪੰਜਾਬ ਸਰਕਾਰ ਕੇਂਦਰ ਤੇ ਹਮਲਾ ਬੋਲ ਰਹੀ ਹੈ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਇਸ ਨੂੰ ਪੰਜਾਬ ਸਰਕਾਰ ਦਾ ਫੇਲੀਅਰ ਕਹਿ ਰਹੇ ਨੇ ਤੇ ਇਹਨਾਂ ਇਲਜ਼ਾਮਾਂ ਦਾ ਕੇਂਦਰ ਬਿੰਦੂ ਬਣਿਆ ਹੈ ਗੈਂਗਸਟਰ ਲਾਰੈਂਸ ਬਿਸ਼ਨੋਈ।
ਮੈਂ ਸਮਝਦਾ ਕਿ ਇਸ਼ਾਰਾ ਸਾਰੀ ਕਹਾਣੀ ਕਰ ਰਹੀ ਹੈ। ਉਹਨਾਂ ਨੇ ਏਡੀਜੀਪੀ ਅਰਪਿਤ ਸ਼ੁਕਲਾ ਨੇ ਜ਼ੀਸ਼ਾਨ ਅਖਤਰ ਨੇ ਜਿਹੜਾ ਉਹਦਾ ਨਾਮ ਲਿਆ। ਹੁਣ ਮੀਡੀਆ ਨੂੰ ਔਰ ਪੰਜਾਬ ਨੂੰ ਇਹ ਸਮਝਣਾ ਪਊਗਾ ਕਿ ਜ਼ੀਸ਼ਾਨ ਅਖਤਰ ਹੈ ਕੌਣ। ਜ਼ੀਸ਼ਾਨ ਅਖਤਰ ਉਹ ਵਿਅਕਤੀ ਹੈ ਜਿਹੜਾ ਕਿ ਬਾਬਾ ਸਿੱਦੀਕੀ ਦੇ ਮਰਡਰ ਦੇ ਵਿੱਚ ਅੱਜ ਲੋੜੀਂਦਾ ਪੁਲਿਸ ਨੂੰ। ਜ਼ੀਸ਼ਾਨ ਅਖਤਰ ਦਾ ਧੰਨਵਾਦ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਗੈਂਗਸਟਰ ਸ਼ਹਿਜ਼ਾਦ ਭੱਟੀ ਨੇ ਉਹਨਾਂ ਦਾ ਧੰਨਵਾਦ ਕੀਤਾ। ਸ਼ਹਿਜ਼ਾਦ ਭੱਟੀ ਕੌਣ ਹੈ? ਸ਼ਹਿਜ਼ਾਦ ਭੱਟੀ ਉਹ ਵਿਅਕਤੀ ਹੈ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਬੈਠਾ ਹੋਇਆ ਆਈਐਸਆਈ ਦੇ ਇਸ਼ਾਰੇ ਦੇ ਉੱਪਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਇਸੇ ਸ਼ਹਿਜ਼ਾਦ ਭੱਟੀ ਦੀ ਇੱਕ ਵੀਡੀਓ ਕਾਨਫਰੰਸ ਆ, ਮੇਰੇ ਕੋਲ ਡਾਕੂਮੈਂਟ ਹੈ, ਜਿਹਦੇ ਵਿੱਚ ਸ਼ਹਿਜ਼ਾਦ ਭੱਟੀ ਔਰ ਲਾਰੈਂਸ ਬਿਸ਼ਨੋਈ ਦੀ ਇੱਕ ਵੀਡੀਓ ਕਾਨਫਰੰਸ ਕਾਲ ਹੈ ਜਿਹੜੀ ਉਹ ਸਾਹਮਣੇ ਆਈ ਸੀਗੀ। ਲਾਰੈਂਸ ਬਿਸ਼ਨੋਈ ਬੈਠਾ ਹੋਇਆ ਹੈ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ। ਮੈਂ ਸਮਝਦਾ ਕਿ ਜਦੋਂ ਤੁਸੀਂ ਬੈਕਵਰਡ ਲਿੰਕੇਜਸ ਨੂੰ ਕਨੈਕਟ ਕਰੋਗੇ ਤੇ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਨੂੰ ਭਾਜਪਾ ਨੇ ਆਪਦੀ ਆਪਦੀ ਰੂਲਡ ਸਟੇਟ ਗੁਜਰਾਤ ਦੇ ਵਿੱਚ ਸਾਬਰਮਤੀ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਵਾਈਆਂ ਵਾਂਗੂ ਰੱਖਿਆ ਹੋਇਆ ਹੈ।
ਮੈਚਿਓਰ ਨੇ, ਇਹ ਮੈਚਿਓਰ ਸਟੇਟਮੈਂਟ ਆ। ਇਹ ਮੈਂ ਕਹਿੰਦਾ ਇਹ ਦੇਣੀ ਨਹੀਂ ਚਾਹੀਦੀ। ਇੱਕ ਸਟੇਟ ਗਵਰਨਮੈਂਟ ਇਹ ਕਹਿ ਰਹੀ ਆ ਵੀ ਸਾਡੇ ਇਹ ਕੰਮ ਆ ਗੁਜਰਾਤ ਤੋਂ ਹੋ ਰਿਹਾ। ਜੇ ਕੱਲ ਨੂੰ ਯੂਪੀ ਚ ਯੂਪੀ ਦਾ ਸੀਐਮ, ਮੈਂ ਸਮਝਦਾ ਉਹ ਸੀਐਮ ਕਾਹਦਾ ਫਿਰ? ਜੇ ਉਹ ਸੀਐਮ ਟੱਟੂਆਂ ਦਾ ਹੈ ਜਾਂ ਇਹ ਪੰਜਾਬ ਸਰਕਾਰ ਕਾਹਦੀ ਆ? ਜੇ ਯੂਪੀ ਦਾ ਸੀਐਮ ਜਾਂ ਗੁਜਰਾਤ ਦਾ ਸੀਐਮ ਕਵੇ ਵੀ ਮੈਂ ਤਾਂ ਮੇਰੇ ਹੱਥ ਖੜੇ ਆ ਜੀ, ਯੋਗੀ ਜੀ ਇਹ ਕਹਿਣ ਮੇਰੇ ਹੱਥ ਖੜੇ ਆ, ਪੰਜਾਬ ਦੀਆਂ ਜੇਲ੍ਹਾਂ 'ਚੋਂ ਮੇਰੇ ਕੰਮ ਹੋ ਰਹੇ ਆ ਜੀ, ਯੂਪੀ ਚ ਆ ਕੇ ਉਹ ਮਾਰੀ ਜਾਂਦੇ ਆ ਬੰਦੇ, ਮੰਨੋਗੇ ਤੁਸੀਂ ਗੱਲ? ਇਹ ਹੋ ਸਕਦਾ ਪੋਸੀਬਲ ਆ ਪੰਜਾਬ ਪੁਲਿਸ ਹੁਣ ਜਾਂ ਯੂਪੀ ਪੁਲਿਸ ਉਹ ਜਿਹੜਾ ਕਰਕੇ ਦੇਖ ਲੇ ਕੋਈ?
ਵੱਖ-ਵੱਖ ਪਾਰਟੀਆਂ ਵੱਲੋਂ ਮਨੋਰੰਜਨ ਕਾਲੀਆ ਦੇ ਘਰ ਵਿੱਚ ਜਾ ਕੇ ਉਹਨਾਂ ਦਾ ਹਾਲ ਜਾਣਿਆ ਗਿਆ, ਗੱਲਬਾਤ ਕੀਤੀ ਗਈ। ਸੁਖਬੀਰ ਸਿੰਘ ਬਾਦਲ, ਰਵਨੀਤ ਬਿੱਟੂ, ਸੁਨੀਲ ਜਾਖੜ ਤੇ ਹੋਰ ਸਿਆਸੀ ਆਗੂਆਂ ਵੱਲੋਂ ਮਨੋਰੰਜਨ ਕਾਲੀਆ ਦੇ ਘਰ ਜਾ ਕੇ ਉਹਨਾਂ ਦਾ ਪਤਾ ਲਿਆ ਗਿਆ। ਇੱਥੋਂ ਤੱਕ ਕਿ ਸਰਕਾਰ ਦੇ ਵੀ ਮੰਤਰੀ ਪਹੁੰਚੇ, ਪਰ ਨਿਸ਼ਾਨੇ ਭਗਵੰਤ ਮਾਨ ਸਰਕਾਰ ਤੇ ਸਾਧੇ ਜਾ ਰਹੇ ਨੇ। ਖੈਰ, ਪੁਲਿਸ ਨੇ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਦੇ ਸੰਬੰਧ ਪਾਕਿਸਤਾਨ ਦੇ ਸ਼ਹਿਜ਼ਾਦ ਭੱਟੀ ਨਾਲ ਦੱਸੇ ਜਾ ਰਹੇ ਨੇ ਅਤੇ ਸ਼ਹਿਜ਼ਾਦ ਭੱਟੀ ਦੇ ਸੰਬੰਧ ਲਾਰੈਂਸ ਬਿਸ਼ਨੋਈ ਨਾਲ। ਕੜੀ ਨਾਲ ਕੜੀ ਤਾਂ ਜੋੜੀ ਗਈ, ਪਰ ਜਨਾਬ ਹਮਲਾ ਪੰਜਾਬ ਵਿੱਚ ਹੋਇਆ ਹੈ ਤਾਂ ਫੇਲੀਅਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਹੀ ਮੰਨਿਆ ਜਾਏਗਾ। ਸੋਸ਼ਲ ਮੀਡੀਆ ਤੇ ਬੋਲਣ ਨਾਲੋਂ ਚੰਗਾ ਹੋਏਗਾ ਗਰਾਊਂਡ ਜ਼ੀਰੋ ਤੇ ਕੰਮ ਹੋਵੇ, ਤਾਂ ਹਾਲਾਤ ਕੁਝ ਬਦਲ ਸਕਦੇ ਨੇ। Bureau report, PTC news.
ਤਾਂ ਜੀ ਹਾਂ, ਵਾਕਈ ਇਹ ਸਵਾਲ ਲਗਾਤਾਰ ਉੱਠ ਰਹੇ ਨੇ ਕਿ ਆਖਿਰ ਪੰਜਾਬ ਦੀ ਅਮਨ ਸ਼ਾਂਤੀ ਦਾ ਦੁਸ਼ਮਣ ਕੌਣ ਹੈ? ਅਜਿਹੇ ਧਮਾਕੇ ਲਗਾਤਾਰ ਕਿਉਂ ਹੁੰਦੇ ਜਾ ਰਹੇ ਨੇ? ਅਜਿਹੀਆਂ ਘਟਨਾਵਾਂ ਕਿਉਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ? ਆਖਿਰ ਪੰਜ ਆਬਾਂ ਦੀ ਧਰਤੀ ਧਮਾਕਿਆਂ ਦੀ ਧਰਤੀ ਕਿਉਂ ਬਣਦੀ ਜਾ ਰਹੀ ਹੈ? ਦੱਸੋ ਕਿ ਕੀ ਸਮਝੀਏ? ਖੈਰ, ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਆਈ ਲਵਪ੍ਰੀਤ ਬੰਗੜ ਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।